ਹਾਂਜੀ ਭੈਣ ਜੀ, ਕੀ ਨਾਂ ਜੇ ਤੁਹਾਡਾ?
ਸੀਮਾ ਵੀਰ ਜੀ।
ਤੇ ਕਿਹੜਾ ਸ਼ਹਿਰ, ਕਿਹੜਾ ਏਰੀਆ ਹੈਗਾ ਜੀ?
ਸਾਡਾ ਪੱਟੀ ਸ਼ਹਿਰ।
ਤੇ ਕੀ ਗੱਲਬਾਤ ਹੋਈ ਹੈ?
ਵੀਰ ਜੀ, ਸਾਡਾ ਗਰੀਬ ਮਾਤੜਿਆਂ ਤੇ ਕਮਰਾ ਹੀ ਸਾਡਾ ਕਾਨਿਆਂ ਤੇ ਹੀ ਤੇ ਇਹ 'ਚ ਹੀ ਗੁਜ਼ਰ ਗੁਜ਼ਾਰਾ ਕਰਦੇ ਆ ਤੇ ਦਿਹਾੜੀ ਧੱਪਾ ਕਰੀਦਾ ਤੇ ਕੰਮ ਵੀ ਨਹੀਂ ਸਾਡਾ ਬਹੁਤਾ ਕੋਈ ਵੀ ਚੱਲਦਾ ਸਾਡਾ। ਤੇ ਇਸ ਤਰ੍ਹਾਂ ਹੀ ਆ, ਰੋਟੀ ਵੀ ਕਿਸੇ ਟਾਈਮ ਗੁਰਦੁਆਰੇ ਲਿਆ ਕੇ ਬਿਰੀ ਚੰਨੋ ਖਾਈ ਦੀ ਆ ਤੇ ਆ ਬੱਚੇ ਆ ਪਾਲੀ ਜਾਣ ਡਿਆ ਤੇ ਇੰਨੀ ਸਾਡੇ 'ਚ ਫੁਰਸਤ ਹੈ ਨਹੀਂ ਗੀ ਵੀ ਕਮਰਾ ਕਪਾ ਲਈਏ ਆਪਦਾ। ਤੇ ਬੱਚੇ ਹੀ ਰਾਤ ਸੁੱਤੇ ਸੀ ਤੇ ਦਵਾ ਦਵ ਕੱਢੇ ਆ ਤੇ ਕੱਲ੍ਹ ਪਰਸੋਂ ਸਾਡਾ ਕਮਰਾ ਇਸ ਤਰ੍ਹਾਂ ਮੀਂਹ ਪੈਂਦੇ ਤੋਂ ਡਿੱਗ ਗਿਆ ਸਾਡਾ।
ਬਚਾਅ ਹੋ ਗਿਆ ਭੈਣ ਜੀ, ਕਿਸੇ ਨੂੰ ਸੱਟ ਤੇ ਨਹੀਂ ਲੱਗੀ ਕੋਈ?
ਨਹੀਂ ਨਹੀਂ, ਬੱਚੇ ਬਾਈ ਵਹਾਂ ਧੂ ਧੂ ਕੇ ਕੱਢੇ, ਖਿੱਚ ਖਿੱਚ ਕੇ ਦਵਾ ਦਵ ਕੱਢ ਲਏ ਆ ਤੇ ਸੱਟਾਂ ਤੋਂ ਸਮਾਨ ਸਮੂਨ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਸਾਡਾ ਤੇ ਬਹੁਤ ਹੀ ਬੈੱਡ ਬੁੱਡ ਸਭ ਕੁਝ ਸਮਾਨ ਸਾਡਾ ਟੁੱਟ ਭੱਜ ਗਿਆ। ਸਾਰਾ ਸਮਾਨ ਸਾਡਾ, ਬਿਸਤਰੇ ਬੁਸਤਰੇ ਉਹ ਵੀ ਥੱਲੇ ਆ ਗਏ, ਪੇਟੀਆਂ ਪੂਟੀਆਂ ਵੀ ਸਾਡੇ ਥੱਲੇ ਆ ਗਈਆਂ ਆ ਤੇ ਇਹੋ ਸਾਡਾ ਜੁੱਲਾ ਕੁੱਲਾ ਹੀ ਗਰੀਬਾਂ ਦਾ, ਹੋਰ ਸਾਡਾ ਕੋਈ ਵੀ ਨਹੀਂ ਹੈਗਾ ਸਾਡਾ। ਅਸੀਂ ਪਾਣੀ ਤੋਂ ਵੀ ਬਹੁਤ ਜ਼ਿਆਦਾ ਤਰਲੇ ਲੈਂਦੇ, ਪਾਣੀ ਵੀ ਆਂਢ ਗੁਆਂਢਾਂ ਦੇ ਘਰੋਂ ਭਰੀਦਾ ਆ।
ਕਈ ਸਮਾਜ ਸੇਵੀ ਸੰਸਥਾਵਾਂ ਨੇ, ਬਾਹਰ ਬੈਠੇ ਵੀਰ ਨੇ, ਸਰਕਾਰਾਂ ਵੀ ਗਰੀਬ ਲੋਕਾਂ ਦੀ ਮਦਦ ਕਰਨੀਆਂ ਚਾਹੁੰਦੀਆਂ ਨੇ, ਕੀ ਉਹਨਾਂ ਨੂੰ ਅਪੀਲ ਕਰੋਗੇ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਉਹਨਾਂ ਗਾੜੀ ਇਹ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਉਹਨਾਂ ਗਾੜੀ ਬੇਨਤੀ ਵੀ ਸਾਡੇ ਗਰੀਬਾਂ ਦਾ ਕੋਈ ਮਸਲਾ ਹੱਲ ਕਰਨ, ਸਾਡਾ ਕੋਈ ਕਮਰਾ ਸਾਡਾ ਗਰੀਬਾਂ ਦਾ ਪਾ ਕੇ ਦੇਣ ਸਾਨੂੰ।
ਤੇ ਭੈਣ ਜੀ, ਕੋਈ ਨਾ ਕੋਈ ਐਨ ਆਰ ਆਈ ਵੀਰ ਬਾਹਰ ਬੈਠਾ ਭਰਾ ਤੁਹਾਡੀ ਮਦਦ ਕਰਨਾ ਚਾਹਵੇ, ਤੁਹਾਡਾ ਕੋਈ ਮੋਬਾਈਲ ਨੰਬਰ, ਤੁਹਾਡੇ ਨਾਲ ਗੱਲ ਕਰਨੀ ਚਾਹਵੇ, ਤੁਹਾਡੇ ਹਾਲਾਤ ਜਾਣਨੇ ਚਾਹਵੇ, ਕੋਈ ਮੋਬਾਈਲ ਨੰਬਰ ਤੁਹਾਡਾ?
ਹਾਂਜੀ, ਦੇ ਦਾਂਗੇ ਮੋਬਾਈਲ ਨੰਬਰ।
ਬੋਲ ਦਿਓ, ਬੋ- ਵਿੱਚੇ ਬੋਲ ਦਿਓ ਮੋਬਾਈਲ ਨੰਬਰ।
ਹਾਂਜੀ, ਡਬਲ ਦਸ ਪਝੱਤਰ ਡਬਲ ਡਬਲ ਸੱਤ ਤੇ ਜੀਰੋ ਜੀਰੋ ਸੱਤ ਅੱਠ ਨੌ ਦੋ ਸੱਤ ਜੀਰੋ ਪੰਜ।
ਇੱਕ ਵਾਰੀ ਫੇਰ ਬੋਲ ਦਿਓ ਨੰਬਰ।
ਡਬਲ ਸੱਤ ਜੀਰੋ ਸੱਤ ਤੇ ਅੱਠ ਨੌ ਦੋ ਤੇ ਸੱਤ ਜੀਰੋ ਪੰਜ।
ਹਾਂਜੀ ਭਾਜੀ, ਅਗਰ ਕੋਈ ਬਾਹਰ ਬੈਠਾ ਭਰਾ ਜਿਹੜੇ ਨੇ, ਕੋਈ ਸਮਾਜ ਸੇਵੀ ਸੰਸਥਾ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ ਹੋਵੇ, ਤੁਹਾਡੇ ਹਾਲਾਤ ਜਾਣਨੇ ਚਾਹੁੰਦਾ ਹੋਵੇ, ਕਿਹੜੇ ਨੰਬਰ ਤੇ ਤੁਹਾਡੇ ਨਾਲ ਗੱਲ ਕਰ ਸਕਦਾ ਹੈ?
ਪਝੱਤਰ ਦੋ ਅਠਾਸੀ ਤੇਈ ਜ਼ੀਰੋ ਛੱਬੀ।
ਨੰਬਰ ਇੱਕ ਵਾਰੀ ਦੁਬਾਰਾ ਬੋਲ ਦਿੱਤਾ ਜਾਵੇ।
ਪਝੱਤਰ ਦੋ ਅਠਾਸੀ ਤੇਈ ਜ਼ੀਰੋ ਛੱਬੀ।
ਕੀ ਕਹਿਣਾ ਚਾਹੁੰਦੇ ਜੇ ਬਾਹਰ ਬੈਠੇ ਭਰਾਵਾਂ ਨੂੰ ਤੁਸੀਂ? ਤੁਹਾਡਾ ਘਰ ਜਿਹੜਾ ਵਾ ਮੀਂਹ ਨੇ ਖਰਾਬ ਕਰ ਦਿੱਤਾ ਵਾ, ਟੁੱਟ ਗਿਆ ਵਾ, ਕੀ ਤੁਸੀਂ ਅਪੀਲ ਕਰੋਗੇ?
ਮਹਾਰਾਜ, ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਘਰ ਬਣਾ ਕੇ ਦਿੱਤਾ ਜਾਵੇ। ਹੋਰ ਮਹਾਰਾਜ ਕੀ ਕਹਿ ਸਕਦੇ ਹਾਂ।
ਹਾਂਜੀ ਭੈਣ ਜੀ, ਕੀ ਨਾਂ ਜੇ ਤੁਹਾਡਾ?
ਮਹਿੰਦਰ ਕੌਰ।
ਤੇ ਕਿਹੜਾ ਏਰੀਆ ਵਾ ਤੇ ਕੀ ਗੱਲਬਾਤ ਹੋਈ ਹੈ?
ਇਹ ਮੀਂਹ ਬੜਾ ਪੈਂਦਾ, ਤਿੰਨ ਚਾਰ ਦਿਨ ਹੋ ਗਏ ਲਗਾਤਾਰ ਹੀ, ਤੇ ਕੋਠਾ ਇੱਕੋ ਸੀਗਾ, ਉਹ ਵੀ ਡਿੱਗ ਪਿਆ। ਬੱਚੇ ਨਿੱਕੇ ਨਿੱਕੇ ਨੇਗੇ ਤੇ ਉਹ ਵਿਚਾਰੇ ਤਰਲੇ ਮਾਰਦੇ ਫਿਰਦੇ ਨੇਗੇ, ਕੋਈ ਬਹਿਣ ਨੂੰ ਵੀ ਥਾਂ ਜਗ੍ਹਾ ਹੈ ਨਹੀਂ ਗੀ ਇਹਨਾਂ ਦੇ।
ਕਿੰਨਾ ਕੁ ਜਿਹੜਾ ਨੁਕਸਾਨ ਜਿਹੜਾ ਹੋਇਆ, ਕੀ ਕੀ ਨੁਕਸਾਨ ਹੋਇਆ ਜੀ?
ਕੋਠਾ ਵੀ ਡਿੱਗ ਪਿਆ, ਪੇਟੀਆਂ ਪੂਟੀਆਂ ਲੱਗੇ ਥੱਲੇ ਸਮਾਨ ਪਿਆ ਸੀ ਮਾੜਾ ਮੋਟਾ, ਉਹ ਵੀ ਟੁੱਟ ਗਿਆ।
ਤੇ ਬੈੱਡ ਵੀ ਟੁੱਟ ਗਿਆ।
ਤੇ ਆਇਆ ਕੋਈ ਪ੍ਰਸ਼ਾਸਨਿਕ ਸਰਕਾਰ ਦਾ ਕੋਈ ਨੁਮਾਇੰਦਾ ਜਾਂ ਕੋਈ ਹੋਰ ਤੁਹਾਡੇ ਤੱਕ ਪਹੁੰਚ ਕੀਤੀ ਕਿਸੇ ਨੇ, ਤੁਹਾਡਾ ਇੰਨਾ ਨੁਕਸਾਨ ਹੋ ਗਿਆ?
ਨਹੀਂ, ਕਿਸੇ ਨੇ ਨਹੀਂ ਕੀਤੀ।
ਕੀ ਮੰਗ ਕਰਦੇ ਜੇ ਤੁਸੀਂ? ਕਈ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਨੇ ਇਸ ਤਰ੍ਹਾਂ ਗਰੀਬ ਲੋਕਾਂ ਦੇ ਘਰ ਬਣਾ ਕੇ ਦਿੰਦੀਆਂ ਨੇ, ਕੀ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ ਜੀ ਆਪਣੇ ਵੱਲੋਂ?
ਅਸੀਂ ਤੇ ਇਹ ਹੱਥ ਜੋੜ ਕੇ ਬੇਨਤੀ ਉਹਨਾਂ ਦੇ ਅਗਾੜੀ ਕਰਦੇ ਹਾਂ ਵੀ ਗਰੀਬ ਨੇਗੇ, ਦੇ ਨਾ ਬੱਚਿਆਂ ਦਾ ਸਿਰ ਲਕਾਵਾ ਬਣ ਜਾਵੇ, ਕੋਈ ਕੋਠਾ ਪੈ ਜਾਵੇ ਤੇ ਚੱਲ ਵਿਚਾਰੇ ਬੱਚੇ ਨੇਗੇ ਅੰਦਰ ਬਹਿ ਰਹਿਣਗੇ।
ਕਿੰਨੇ ਬੱਚੇ ਨੇ ਇਸ ਘਰ ਦੇ ਵਿੱਚ ਤੇ ਕੌਣ ਕੌਣ ਰਹਿੰਦਾ ਹੈ?
ਚਾਰ ਬੱਚੇ ਨੇ, ਤਿੰਨ ਗੁੱਡੀਆਂ ਵਾ, ਇੱਕ ਕਾਕਾ ਵਾ ਤੇ ਦੋ ਜੀ ਆਪ ਨੇ।
ਤੇ ਇਸ ਤੋਂ ਬਿਨਾਂ ਹੋਰ ਕਿਸੇ ਦੇ ਸੱਟ ਵਗੈਰਾ ਤਾਂ ਨਹੀਂ ਲੱਗੀ, ਜੇ ਬਚਾ ਰਿਹਾ ਵਾ ਉਹਦਾ?
ਨਹੀਂ, ਬਚਾ ਰਿਹਾ, ਸੱਟ ਨਹੀਂ ਲੱਗੀ।
ਠੀਕ ਹੈ। ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਜੀ, ਪ- ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਮੇਰਾ ਨਾਂ ਜੀ ਸ਼ਕੱਤਰ ਆਲਮ, ਸਹੀ ਪੱਟੀ ਸ਼ਹਿਰ ਦੇ ਵਿੱਚ ਮੀਰਜ਼ਾਦੇ ਹਾਂ। ਸੋ ਕਿ ਮੇਰਾ ਛੋਟਾ ਵੀਰ ਜੋਬਨ, ਜਿਨ੍ਹਾਂ ਦੇ ਆਪਾਂ ਘਰ ਦੇ ਵਿੱਚ ਖੜੇ ਆ, ਬਾਬਾ ਜੀਵਨ ਸਿੰਘ ਬਸਤੀ ਬਾ ਆਪਣੇ ਪੱਟੀ ਸ਼ਹਿਰ, ਬਿਲਕੁਲ ਹੋ- ਸਰਕਾਰੀ ਹਸਪੀਟਲ ਦੇ ਸਾਹਮਣੇ। ਅਸੀਂ ਇਹੋ ਹੀ ਪ੍ਰਸ਼ਾਸਨ ਦੇ ਅਗਾੜੀ ਬੇਨਤੀ ਕਰਦੇ ਹਾਂ ਕਿ ਇਸ ਗਰੀਬਾਂ ਦੇ ਆਵੇ ਨਿੱਕੇ ਨਿੱਕੇ ਬੱਚੇ ਆ, ਇਹ ਕਿਸੇ ਦੇ ਘਰਾਂ ਦੇ ਵਿੱਚ ਕੌਣ ਆਪੋ ਆਪਣਾ ਨਹੀਂ ਸ- ਸੂਤਰ ਹੁੰਦਾ, ਕਿਸੇ ਤੋਂ ਕੌਣ ਕਿਸੇ ਦੇ ਘਰ ਬਾੜਦਾ। ਤੇ ਅਸੀਂ ਬੇਨਤੀ ਇਹੋ ਪ੍ਰਸ਼ਾਸਨ ਅਗਾੜੀ ਕਰਦੇ ਹਾਂ ਕਿ ਇੱਦਾਂ ਨਾ ਕਰੋ। ਕਈਆਂ ਦੇ ਕੋਠੇ ਪੱਕੇ ਹੈਗੇ ਵੀ ਆ ਲੈਂਟਰਾਂ ਵਾਲੇ, ਉਹਨਾਂ ਨੂੰ ਫੇਰ ਉਹਨਾਂ ਦੀਆਂ ਫਾਈਲਾਂ ਪਾਸ ਕਰ ਕਰਕੇ ਕੋਠੇ ਪਾਈ ਜਾਂਦਾ। ਅਸੀਂ ਜਿਹੜੇ ਕਿ ਗਰੀਬ ਕਿਰਾਇਆਂ 'ਤੇ ਬੈਠੇ ਹਾਂ, ਕਿ ਮੈਂ ਤੇ ਆਪ ਕਿਰਾਏ 'ਤੇ ਖੁਦ ਬੈਠਾ ਆ, ਮੈਨੂੰ ਘੱਟ ਤੋਂ ਘੱਟ ਤੇ ਪੰਦਰਾਂ ਸਾਲ ਕਿਰਾਏ 'ਤੇ ਬੈਠੇ ਨੂੰ ਹੋ ਗਏ ਆ। ਮੈਂ ਕਹਿੰਦਾ ਮੈਂ ਤੇ ਚਲੋ ਧੱਕੇ ਧੋੜੇ ਖਾਣ ਡਿਆ, ਮੇਰਾ ਇਹ ਛੋਟਾ ਬ੍ਰਦਰ ਆ, ਚੱਲ ਇਹਦਾ ਹੀ ਵਿਚਾਰੇ ਦਾ ਕੋਠਾ ਡਿੱਗ ਪਿਆ ਆ, ਇਹਦੇ ਬੱਚਿਆਂ ਬਾਰੇ ਕੁਝ ਸੋਚਿਆ ਜਾਵੇ। ਮੈਂ ਮੈਂ ਇਹ ਪ੍ਰਸ਼ਾਸਨ ਅਗਾੜੀ ਬੇਨਤੀ ਕਰਦਾ ਆ, ਮੈਂ ਇਹ ਵੀ ਨਹੀਂ ਕਹਿੰਦਾ ਵੀ ਮੇਰਾ ਵੀ ਨਾਲ ਕੋਠਾ ਪਾ ਦੇਣ। ਮੈਂ ਵੀ ਮੈਂ ਕਿਰਾਇਆਂ 'ਤੇ ਧੱਕੇ ਖਾਣ ਡਿਆ, ਮੈਂ ਵੀ ਮ- ਸਰਦਾਰਾਂ ਤੋਂ ਮੰਗ ਕੇ ਵੀ ਕੋਠਾ ਮੈਂ ਪਾ ਲੂੰਗਾ, ਕਰ ਲੂੰਗਾ, ਪਰ ਇਹ ਨਿੱਕੇ ਨਿੱਕੇ ਬੱਚੇ ਆ, ਇਹਨਾਂ ਦਾ ਗਰੀਬਾਂ ਦਾ ਸੋਚਿਆ ਜਾਵੇ। ਮੈਂ ਪ੍ਰਸ਼ਾਸਨ ਅਗਾੜੀ ਬੇਨਤੀ ਕਰਦਾ ਕਿ ਗਰੀਬਾਂ ਦੀ ਬੇਨਤੀਆਂ ਸੁਣਿਆ ਕਰੋ, ਜਿਹੜੇ ਇੱਕ ਵਿਚਾਰੇ ਕਿਰਾਇਆਂ 'ਤੇ ਧੱਕੇ ਖਾਣ ਡਏ, ਜਿਹੜੇ ਵਿਚਾਰੇ ਉਸ ਤਰ੍ਹਾਂ ਬ- ਝੁੱਗੀਆਂ 'ਚ ਰਹਿਣ ਡਏ ਆ, ਜਿਨ੍ਹਾਂ ਦੀਆਂ ਯਾਨੀ ਕਿ ਵੋਟਾਂ ਬਣੀਆਂ ਸ਼ਹਿਰ ਦੀਆਂ, ਜਿਹੜੇ ਵਾਸੂ ਆ, ਮੈਂ ਉਹਨਾਂ ਦੀ ਗੱਲ ਕਰ ਰਿਹਾ। ਉੱਦਾਂ ਦੇ ਹੋਰ ਵੀ ਝੁੱਗੀਆਂ ਲੈ ਕੇ ਕਈ ਇੱਥੇ ਤੁਰੇ ਫਿਰਨ ਦੇ, ਕਈ ਬੈਠੇ। ਮੈਂ ਜਿਹੜੇ ਉਹ ਉਹਨਾਂ ਦੀ ਗੱਲ ਕਰਦਾ ਹਾਂ ਜਿਹਨਾਂ ਦੀਆਂ ਬਾਬਾ ਜੀਵਨ ਸਿੰਘ ਤਾਂ ਆਪਣੇ ਬਸਤੀ ਦੀਆਂ ਵੋਟਾਂ ਵੀ ਬਣੀਆਂ, ਆਧਾਰ ਕਾਰਡ ਬਣੇ, ਸਾਰੇ ਸਬੂਤ ਬਣੇ ਆ, ਉਹਨਾਂ ਬੰਦਿਆਂ ਦੀਆਂ ਤੇ ਗਰੀਬਾਂ ਦੀਆਂ ਮਸ- ਮਸਲੇ ਹੱਲ ਹੋਣੇ ਚਾਹੀਦੇ। ਚਲੋ ਹੋਰ ਤੇ ਜੇ ਜਿਹਦੀ ਵੋਟ ਨਹੀਂ ਬਣੀ, ਕੋਈ ਜਿਹਦਾ ਨਹੀਂ ਕੋਈ ਦਾ ਇੱਥੇ ਆਧਾਰ ਕਾਰਡ ਬਣਿਆ, ਉਹਦਾ ਤੇ ਨਹੀਂ ਆ। ਤੇ ਗਰੀਬਾਂ ਦਾ ਬ- ਬੇਨਤੀ ਸਾਨੂੰ, ਅਸੀਂ ਇਹੋ ਹੀ ਪ੍ਰਸ਼ਾਸਨ ਅਗਾੜੀ ਮੰਗ ਕਰਦੇ ਹਾਂ, ਇਹਦਾ ਮੇਰਾ ਵੀਰ ਛੋਟੇ ਦਾ ਕੋਠਾ ਪਾਇਆ ਜਾਵੇ, ਕਿ ਉਹਦੇ ਬੱਚੇ ਮਸਾਂ ਹੀ ਸੱਟਾਂ ਲੱਗਣ ਤੋਂ ਬਚੇ ਆ। ਕਿਹੜੀ ਗੱਲੋਂ ਕਿ ਉਹ ਵੀ ਭੱਜ ਕੇ ਛੇਤੀ ਨਾਲ ਕੋ ਦਸ ਪੰਦਰਾਂ ਮਿੰਟ ਅਸੀਂ ਆਵਾਜ਼ ਦੇ ਦਿੱਤੀ ਆ ਤੇ ਉਹ ਭੱਜ ਕੇ ਬਾਹਰ ਨਿਕਲ ਗਏ ਆ। ਨਿਕਲਦੇ ਡਿੱਗਣ ਬਸ ਮੋਟਰਸਾਈਕਲ ਸਾਡੇ ਲੱਗੇ, ਉਹ ਵੀ ਡਿੱਗ ਪਏ।
ਤੋ ਉਂਝ ਮੋਟਰਸਾਈਕਲ ਵੀ ਟੁੱਟ ਗਿਆ। ਵੇਖੋ ਜੀ, ਅਸੀਂ ਬੇਨਤੀ ਪ੍ਰਸ਼ਾਸਨ ਗਾੜੀ ਕਰਦੇ ਹਾਂ, ਨਿੱਕੇ ਨਿੱਕੇ ਬੱਚੇ ਆ, ਨਾ ਕਰੋ ਇੱਦਾਂ। ਅਸੀਂ ਧੰਨਵਾਦ ਤੁਹਾਡਾ ਕਰਾਂਗੇ, ਇਹਦਾ ਗਰੀਬ ਦਾ ਕੋਠਾ ਪਾ ਦਿਓ। ਵਾਹਿਗੁਰੂ ਵਾਹਿਗੁਰੂ ਫਤਿਹ।